ਭਾਜੀ ਧੱਕੇ ਮਾਰੋ, ਕੁਛ ਨਹੀਂ ਲੈਣਾ ਇਹਨਾਂ ਨੇ।
ਟਾਈਮ ਖਰਾਬ ਕਰਨ ਆਏ ਤੁਹਾਡਾ। ਟਾਈਮ ਖਰਾਬ ਕਰਨ ਆਏ ਭਾਜੀ, ਕੁਛ ਨਹੀਂ ਲੈਣਾ।
ਟਾਈਮ ਬਚਾ ਲਓ, ਇੱਕ ਬੂਟ ਹੀ ਟੁੱਟ ਜਾਊਗਾ ਇਹਨਾਂ ਦੇ, ਫੇਰੋ ਇਹਨਾਂ ਦੇ।
ਕੀ ਕਹਿੰਦੇ ਭਾਜੀ, ਨਵਾਂ ਜੋੜਾ ਆਇਆ ਕਹਿੰਦੇ ਹਨਾ?
ਮੈਂ ਕਿਹਾ ਪੈਰਾਂ 'ਚ ਪਾਉਣ ਨੂੰ ਆ ਕਿ ਪਾਣੀ ਪੂਣੀ ਪੀਣ ਨੂੰ ਆ?
ਆਹ ਦੇ ਐਨ ਘੱਟ ਹੀ ਆ, ਆਪ ਹੀ ਲਾ ਲਾ। ਘੱਟ ਹੀ ਆ, ਘੱਟ ਹੀ ਆ, ਦੇਖ ਤਾਂ। ਲਾ ਕੇ ਤਾਂ ਦੇਖ ਕੀ ਹੁੰਦਾ। ਨਹੀਂ, ਕਹਿੰਦਾ ਰਗੜੀਂ ਨਾ, ਰਗੜੀਂ ਨਾ, ਓਏ ਦੇਖ ਤਾਂ ਸਹੀ ਮਾੜਾ ਜਿਹਾ। ਓਏ ਫੜ ਤਾਂ ਸਹੀ ਮਾੜਾ ਜਿਹਾ, 2 ਮਿੰਟ।
ਨੀ ਮੇਰਾ ਆਇਆ ਅੰਨ ਪਾੜਨਾ।
ਚੱਲ ਖਾਣ ਨਹੀਂ ਦੇਣਾ ਤੂੰ ਏਦਾਂ, ਜਿੱਦਾਂ ਖਾਣ ਨਹੀਂ ਦੇਣਾ, ਏਦਾਂ ਰੋਕਣਾ ਤੂੰ। ਨਹੀਂ, ਨਹੀਂ, ਏਦਾਂ ਹੱਥ ਪਿੱਛੇ ਕਰਨਾ ਏਦਾਂ। ਹੌਲੀ ਹੌਲੀ, ਹੌਲੀ ਹੌਲੀ। ਹਾਂ, ਏਦਾਂ। ਚੱਲ। ਸੱਤ ਵਾਰੀ, ਸੱਤ ਵਾਰੀ। ਹੈਲੋ ਕਰੋ ਭੂਰੇ ਭਾਜੀ ਨਾਲ, ਹੈਲੋ। ਹੈਲੋ, ਜੱਫੀ ਪਾ ਕੇ ਮਿਲੋ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਏਦਾਂ ਜਾਣਾ ਤੇ ਏਦਾਂ ਵਾਪਸ ਆ ਜਾਣਾ।
ਬਸ ਯਾਰ, ਉਧਰ ਬੁੜ੍ਹਾ ਦਾ ਕੱਛਾ ਵੀ ਪਾਟਾ ਪਾ ਕੇ ਤੁਰਿਆ ਫਿਰਦਾ, ਤੂੰ ਪਜਾਮੇ ਲੈ।
ਪਹਿਲੇ ਡਿੱਗੀ ਜਾਂਦਾ।
ਪਹਿਲੇ ਡਿੱਗੀ ਜਾਂਦਾ। ਓਏ ਨਾ ਬਈ, ਮੇਰਾ ਵੀਰ ਏਦਾਂ ਕਰ, ਉੱਥੋਂ ਜਾ, 150 ਦੇ ਦੋ ਕੱਛੇ ਮਿਲਦੇ, ਬੁੜ੍ਹੇ ਨੂੰ ਲੈ ਦੇ ਪਹਿਲਾਂ, ਛੱਡ ਤੂੰ ਪਜਾਮੇ ਪਜੂਮੇ।
ਭਾਜੀ ਉਹਨਾਂ ਨੂੰ ਪੁੱਛ ਲਓ ਕਿਤੇ ਮਿਲਦੇ ਆ ਉੱਥੇ।
ਭਾਜੀ, ਆਹ ਤੁਹਾਡੇ ਹਿਸਾਬ ਨਾਲ ਬ੍ਰਾਂਡ ਲੈਣ ਵਾਲਾ ਹੈਗਾ ਜਿਹਨੂੰ ਅੰਦਰ ਵੜਿਆ?
ਦੇਖਦਾ ਕਿਹੜਾ ਲੈਣਾ।
24 ਚੜ੍ਹਨ ਵਾਲਾ ਆ, ਵਧੀਆ ਚੜ੍ਹਾ ਲਓ, ਕੱਢੋ ਬਾਹਰ ਇਹਨੂੰ ਮੇਰਾ ਵੀਰ, ਨਾ ਨੁਕਸਾਨ ਕਰਾਓ ਆਪਣਾ ਵੀ।
ਹੋਰ ਬੰਦ ਕਰਾਉਂਗੇ ਤਾਂ ਕੀ ਲੈਣਾ, ਬੂਟ ਲੈਣੇ ਆ ਜਾਂ ਕੀ ਲੈਣਾ? ਗੋਲੇ ਹੁਣੀ ਆ ਕੇ ਦੇਖ
ਛੇ ਪਜਾਮੇ ਲੈ ਆਉਂਦੇ ਹੁੰਦੇ ਆ ਬੜੇ, ਦੇਖੋ ਕਿੱਥੇ ਆ।
ਕੀ ਕਹਿੰਦਾ?
ਮੈਂ ਕਿਹਾ ਏਦਾਂ ਦੇ 800 ਦੇ ਛੇ ਪਜਾਮੇ ਲੈ ਆਉਂਦੇ ਹੁੰਦੇ ਬੜੇ, ਦੇਖੋ ਕਿੱਥੇ ਆ।
ਇਹ ਉਹ ਟ੍ਰੈਡਮਿਲ ਆ ਜਿੱਥੇ ਕਹਿੰਦੇ ਇਤਿਹਾਸ ਸਿਰਜਿਆ। ਹੈਲੋ, ਹੈ ਨਹੀਂ ਭਾਜੀ ਹੁਣੀ ਸਾਈਜ਼ ਚੈੱਕ ਕਰਦੇ ਆ।
ਮੈਂ ਕਿਹਾ ਨਾ ਸਿਰ ਭਕਾਈ ਕਰੋ, ਇਹ ਤਾਂ ਜਿਹਦਾ ਬ੍ਰਾਂਡ ਲੈਣ ਵਾਲਾ ਇਹ।
ਲੈਣਾ।
ਟੋਪੀਆਂ ਵੀ ਲੋਕਾਂ ਦੇ ਸਿਰਾਂ ਤੋਂ ਲਾਹ ਲੈਂਦਾ ਜਾਂਦਿਆਂ ਦੇ। ਜੈਕਟ ਇੱਕ ਦਿਨ ਕਿਸੇ ਦੇ ਘਰੋਂ ਚੱਕ ਕੇ ਲਿਆਇਆ ਧੱਕੇ ਨਾਲ ਇਹ।
ਕਿਹੜੀ ਆ?
ਇਹ ਨਹੀਂ, ਉਹ ਕਿਹੜੀ ਸੀਗੀ?
ਯਾਰਾ, ਯਾਰਾ।
ਯਾਰਾ ਨਹੀਂ, ਹੋਰ ਸੀ।
ਨਹੀਂ, ਯਾਰਾ ਦਾ ਸੀਗਾ, ਯਾਰਾ ਦਾ।
ਪਹਿਲਾਂ ਤੁਸੀਂ ਸਲਾਹ ਕਰ ਲਓ ਫੇਰ।
ਨਹੀਂ, ਯਾਰਾ ਦੀ, ਯਾਰਾ ਦੀ ਸੀ। ਨਹੀਂ, ਹੁਣ ਹੈ ਨਹੀਂ ਫੇਰ। ਚਲੋ ਭਾਜੀ, ਆ ਜਾਓ ਫੇਰ, ਕਹਿੰਦੇ ਬੋਰਡਰਲੈਂਡ ਵਾਲਿਆਂ ਦੇ ਜਾਣਾ।
ਇੱਕ ਦਿਨ ਲਈ ਲੈ ਜਾਵਾਂ, ਦੇਖਾਂ ਠੰਡ ਲੱਗਦੀ ਕਿ ਨਹੀਂ।
ਫੇਰ ਮੁੜ ਜੂਗੇ ਤੂੰ ਕਹੇ। ਚੱਕ ਟੋਪੀਆਂ ਉਦਾਂ ਘੈਂਟ ਆ ਇਹਨਾਂ ਦੀਆਂ, ਉਹ ਦੇ ਲਾਲ ਵਾਲੀ ਉਧਰ, ਔਰੰਜ ਵਾਲੀ। ਹਾਂ, ਹਾਂ ਵਾਲੀ ਚੈੱਕ ਕਰ। ਆ ਨਵੀਂ ਆਈ, ਸਮੈਲ ਲੈ ਕੇ ਦੇਖ ਲਓ ਤੂੰ ਕਹੇ। ਲੈ ਤਾਂ ਹੋਣੀ ਨਹੀਂ, 5500 ਦੀ ਆ ਗੋਲੇ, ਲੈ ਲਾ ਭਾਜੀ, ਕਦੇ ਲੈ ਦਈਏ ਫੇਰ ਇਹਨੂੰ।
ਲੈ ਲਈਏ ਤੂੰ।
ਚੱਲ, ਚੱਲ ਲੈ ਲਾ ਹੁਣ ਫੇਰ।
ਆਪਣੇ ਦਰੀ ਕਿੰਨੇ ਨੂੰ ਸਕੁਏਅਰ ਫੁੱਟ ਮਿਲਦੀ? ਪਹਿਲਾਂ ਦਰੀ ਲਾਓ ਇੱਕ, ਜਿੱਥੇ ਬਹਿ ਕੇ ਬੈਣ ਪਾਉਣੇ ਆ।
ਹੈਂ? ਹਾਂ, ਬਾਅਦ ਚ ਲਿਓ। ਇਹ 5500 ਦੀ, ਇਹ ਬਾਅਦ ਚ ਲਿਓ।
ਗੁਰਦੁਆਰੇ ਚੱਕ ਲੈਣੀ ਆ।
ਉਹ ਲੈ, ਭਲਵਾਨ ਵੀ ਬੋਲਿਆ, ਕਹਿੰਦਾ ਗੁਰਦੁਆਰੇ ਚੱਕ ਲਿਆਉਣੀ ਆ। ਚੱਲ ਚੱਲੀਏ ਫੇਰ, ਚੱਲ ਆ ਜਾ ਚੱਲੀਏ।
او بھلوان، چک کے مار ایہنوں، نہیں تاں کپڑیاں تے پتا لگ جاوے اج۔ چل چلیے، آ جا، چل۔
نشان دتا وی زور نال کھچو، دیکھ تاں کھچ کے۔
ایدھر نشان دتا بھلوان جی۔ آ جاؤ۔ آ لو، ہو گیا سی کم ہن۔ آ جاؤ، آ جاؤ، آ جاؤ، آ جاؤ۔ نہیں، آ جاؤ، پہلاں اوہناں دے جا آئیے۔
آ جاؤ پہلاں۔
لو جی، جنھے پیریں کہندے گئے سی۔
آ تسمہ بنھ، تینوں کچھا میں لے دیندا 150 دا۔
اوہنے پیریں آ گئے واپس۔ چلو، بڈرلینڈ دے بھا جی کہندا فر والی جیکٹ دیکھنی ہن، فر والی۔
فر والی بھا جی کی آہ ہیگی آ بھا جی، آہ دیکھو ایہناں دے۔
کتھے آ؟ بڈرلینڈ دے چل، بڈرلینڈ دے۔
بڈرلینڈ ایس
اوہ دے اگے، اوہ دے سامنے آ۔
چھڈ توں فر والی۔
ہاں۔
میں اوتھوں سیبیاں والی بوری لے لینی، اوہ اندر بنھ لینی جیکٹ دے۔
چلو آ جاؤ۔
آہ ماڑی فیر پراڈا نالے 800 والی، گرم بہت آ، لو لگی پئی آ۔
ایہناں دے نہیں ہیگی فر والی۔
ایہناں دے ہیگی آ پپی۔
ہے نہیں، ہے نہیں، ہے نہیں۔ اوہ اگے، اگے۔
بدھو پیپے جینز نوں کہندا پپی جینز۔
پیپے جینز؟
ہاں، پیپے جینز نوں کہندا پپی جینز۔
کی؟
پپی، پپی۔
پپی۔ کہندا برانڈ ای بہت مہنگا۔
شٹر سٹن لگ پیا۔
نہیں، نہیں بھا جی، تہاڈے نہیں بننا، تہاڈے نہیں بننا، اگے ای جانا ایہنے۔
اوہ دے۔
کتھے آ؟
اوہ دے بھا جی، ایتھے ہیگی آ۔
اوئے ماڑا جیہا ای آ فر، اوہ تے گلے تے ای آ، سارے چاہیدا۔
بھراوا، ایہی ہوندی اینی۔
سالیو کڑیاں، اوہ نہیں، نہیں، ساری چ لینی۔
اوہ فیر دیکھاں گے تے تاں ای ملوگی۔ کداں ہو جو؟
ہوندی آ، میرے کول ہیگی اک۔
مطلب کداں؟
نگھی چاہیدی آ، نگھی۔ چلو وی، ہے نہیں ایتھے وی۔ اگے دیکھو کہنا سٹور چ۔
اوہ آہ دیکھو جیکٹ سالیا۔
کیہڑی؟
اوہ آہ دیکھو۔
آہ لال والی؟
آہو۔
ہاں۔
چینی کڈھ، چینی کڈھ، پتا لگے۔ چینی باہر کڈھ۔
چینی، چینی باہر کڈھ بھائی، چینی باہر کڈھ، سونے والی باہر کڈھ بھا جی۔ باہر ایہنوں ہور لا۔
بھلوان توں پھڑ ای لے، کتھے آ؟
پھڑ کے رکھ، پھڑ کے۔ ایڈیڈاس والیاں دے چلے آ، ماڑی موٹی گل وا۔
بھا جی دھکے مارو، کچھ نہیں لینا ایہناں نے۔
ٹائم خراب کرن آئے تہاڈا۔ ٹائم خراب کرن آئے بھا جی، کچھ نہیں لینا۔
ٹائم بچا لو، اک بوٹ ای ٹٹ جاؤگا ایہناں دے، فیرو ایہناں دے۔
آہ پجامہ دسو بھا جی منڈے نوں کیہڑا آیا جے نہیں، ہن دس دیو سانوں، نہیں تاں ہتھوں ای موڑ دیو۔
اٹھ گھر نوں چل، تیری ڈیوٹی مک گئی۔
بھلوان ہونی آ گئے۔ کداں بھا جی؟ آیو بھا جی ماڑا جیہا ایدھر نوں جی۔ آہ پجامہ دسیو ماڑا جیہا منڈے نوں۔
پجامہ ایہدے ناپ دا، ایہدے ناپ مگر۔
ہیگا ایہدا سائز؟
ایہدا سائز، ایہدا دیکھیو۔
ہیگا سائز وڈا؟ چل بدھو، ہے نہیں اوئے۔ ترو فیر۔
ٹی شرٹ ایہہ لک لک کے نکلنا، ایڈی جیکٹ کتھے لکو کے نکلنے آ۔
ਲੈ।
ਭਾਜੀ, ਮੇਰਾ ਵੀਰ ਉੱਪਰ ਜਾ ਆਓ ਸਾਰੇ ਜਣੇ ਤੁਸੀਂ 2 ਕੁ ਮਿੰਟ ਲਈ।
<laughs> ਲਓ ਜੀ।
ਕਰ ਲੈ।
ਆਹ ਤਾਂ ਇਹਦੇ ਨਾਲ ਦੀ ਆ ਗੋਲੇ, ਆਹ
ਇਹਨੇ ਜੇ ਨਾ ਵੀ ਲਈ ਹੈ ਨਾ ਮੇਰਾ ਵੀਰ, ਨੁਕਸਾਨ ਹੀ ਆ, ਇਹਨੂੰ ਬਾਹਰ ਸੁੱਟ ਦਿਓ, ਸੜਿਆਣੇ ਬਹੁਤ ਆਉਣੀ ਆ ਇਹਦੇ ਵਿੱਚੋਂ।
ਜਾਂ ਸਵਾ ਮਹੀਨਾ ਧੁੱਪ ਲਵਾ ਲਿਓ ਇਹਨੂੰ, ਇੱਕ ਕੰਮ ਕਰਿਓ। ਹੈਂ? ਜਿੱਪ ਲਾ ਫੇਰ ਪਤਾ ਨਾ, ਥੱਲੇ ਤਾਂ ਪਾਈ ਆ ਜੈਕਟ। ਜਿੱਪ ਲਾ, ਜਿੱਪ, ਜਿੱਪ, ਜਿੱਪ। ਦੇਖ ਤਾਂ ਸੈੱਟ ਨਹੀਂ, ਉਹ ਤਾਂ ਸਹੀ ਨਹੀਂ ਆ ਭਾਜੀ।
ਇਹ ਲੱਗਦਾ ਜਿੱਦਾਂ ਭਈਆ ਤਾਜ਼ਾ ਤਾਜ਼ਾ ਨਹੀਂ ਝੋਨਾ ਲਾ ਕੇ ਆਇਆ ਹੁੰਦਾ 6500 ਨੂੰ ਕਿੱਲਾ। ਆ ਜਾ ਉਰੇ।
ਆ ਜਾ ਓਏ। ਨਹੀਂ, ਸਹੀ ਆ।
ਛੋਟੀ ਨਹੀਂ ਆ?
ਮੈਂ ਹੋਰ ਕਿੰਨੀ ਚਾਹੀਦੀ, ਇੱਕ ਥੱਲਿਓਂ ਵੀ ਪਾਈ ਆ ਜੈਕਟ। ਇਹਦਾ ਪ੍ਰਾਈਸ ਕੀ ਆ ਭਾਜੀ?
ਛੋਟੀ ਆ।
ਭਾਈ, 11,000 ਦੀ ਹੋਣੀ।
ਕਿੰਨੇ?
11।
ਨਹੀਂ, ਜੇ ਕਮੇਟੀਆਂ ਪਾ ਕੇ ਲਈਏ ਕਿੱਟੀ।
11,000 ਦੀ ਆ, ਫੇਰ ਵੀ ਉਹ 12 ਦੀ ਲੈ ਕੇ ਗਿਆ ਸੀ, ਇਹ ਤਾਂ ਫੇਰ ਵੀ 11 ਦੀ ਆ।
ਛੋਟੀ ਐ, ਇਹ ਚ ਸਾਈਜ਼ ਹੋਰ ਨਹੀਂ ਵੱਡਾ ਏ?
ਵੱਡਾ ਨਹੀਂ ਹੋਣਾ।
ਵੱਡਾ ਹੈ ਨਹੀਂ?
ਤੁਸੀਂ ਯਾਰ ਮੂਡ ਹੀ ਖਰਾਬ ਕਰ
ਨਹੀਂ ਹੈਗਾ ਤਾਂ ਲੈਣੀ ਵੀ ਹੈ ਨਹੀਂ ਸੀ।
ਤੁਸੀਂ ਕਹਿੰਦੇ ਕਿ 10 ਦੀ ਲਿਖਿਆ ਉੱਤੇ।
10 ਦੀ, ਉਹ ਬਲੈਕ ਵਾਲੀ 11 ਦੀ, ਤਾਂ ਮੈਂ ਕਿਹਾ 11 ਦੀ ਨਹੀਂ ਹੋਣੀ, 10 ਦੀ।
10,000 ਦੀ ਆ ਗੋਲੇ।
ਸਾਈਜ਼ ਇਹ ਚ ਨਹੀਂ ਮਿਲੂਗਾ?
ਸਾਈਜ਼।
ਲੈਸ ਕੀ ਦਊਂਗੇ?
ਸਾਈਜ਼ ਆਹੀ ਪਿਆ, ਇਹ ਫਰੈਸ਼ ਹੀ ਆ ਭਾਜੀ।
ਹੈਂ?
ਲੈਸ ਲੱਗੀ ਨਹੀਂ।
ਇਹ ਸਰੋਪਾ ਪਵਾ ਦੇਵਾਂਗੇ, ਕੰਤ ਆਂਟੀ ਨੇ ਵੀ ਪਾਇਆ ਕਰਨੀ ਧੁੰਦ 'ਚ।
ਕੀ ਕਹਿੰਦੇ ਭਾਜੀ, ਨਵਾਂ ਜੋੜਾ ਆਇਆ ਕਹਿੰਦੇ ਹਨਾ?
ਮੈਂ ਕਿਹਾ ਪੈਰਾਂ 'ਚ ਪਾਉਣ ਨੂੰ ਆ ਕਿ ਪਾਣੀ ਪੂਣੀ ਪੀਣ ਨੂੰ ਆ?
ਇੱਕੋ ਜਿਹਾ ਹੀ ਆ ਇਹ ਤਾਂ।
ਉਹ ਤਾਂ ਬੁੱਧੂ ਦੇ ਮੋਰੀਆਂ ਛੱਡੀਆਂ ਉਹਨਾਂ ਨੇ।
ਫਿਲਟਰ ਹੋ ਕੇ ਆਉਣਾ ਬੁੱਧੂ, ਪਾਣੀ ਭਰ ਲਾ ਓਏ। ਚਲੀਏ ਫੇਰ, ਹੈ ਨਹੀਂ ਇੱਥੇ ਵੀ ਕੁਛ। ਚਲੋ ਆ ਜਾਓ ਫੇਰ, ਉਹਨਾਂ ਦੇ ਵੜਦੇ ਆ। ਵੁੱਡਲੈਂਡ ਰਹਿ ਗਿਆ।
ਵੁੱਡਲੈਂਡ ਕਿੱਥੇ ਭਾਜੀ?
ਚਾਰ ਸਟੋਰ ਛੱਡ ਕੇ।
ਚਲੋ ਆ ਜਾਓ ਫੇਰ। ਕਿੱਦਾਂ ਭਾਜੀ, ਇਹਨਾਂ ਦੇ ਆਊ ਕੋਈ ਪਸੰਦ ਜੈਕਟ?
ਦੇਖ ਲੈਂਦੇ ਆ।
ਪਹਿਲਾਂ ਹੀ ਪੁੱਛ ਲਓ ਤਾਂ, ਫਰ ਵਾਲੀ ਚਾਹੀਦੀ, ਫਰ ਵਾਲੀ।
ਫਰ ਕਿਹੜੇ? ਆਹ।
ਭਾਜੀ, ਆਹ ਕਿੰਨੇ ਦਾ?
ਆਹ ਕਿੰਨੇ ਦਾ? ਇਹਦੇ ਮੈਂ ਭਰਾਉਣਾ।
ਆਹ ਤੇ ਲਿਖਿਆ 6400 ਦਾ।
ਭਾਈ, ਜੈਕਟ ਲੈਣੀ ਆ।
6495।
ਉੱਪਰ।
ਫਰ ਵਾਲੀ ਮਿਲ ਜੂ?
ਚਲੋ ਆ ਜਾਓ ਬਈ।
ਚਲੋ।
ਆਹ ਝੋਲੀ ਕਾਹਦੀ, ਉਹ ਬੱਕਰੀ ਦੇ ਥੱਲੇ ਪਾਉਣ ਨੂੰ? ਅੱਛਾ, ਸਾਈਡ ਬੈਗ ਆ, ਸੌਰੀ, ਸੌਰੀ ਯਾਰ।
ਦਗੜ ਦਗੜ ਕਰਾ ਦੋ ਤੂੰ।
ਸੁੱਖਾ ਸੁੱਖਾ ਲੱਗਾ ਇਹ ਤਾਂ। ਭੈਣ ਜੀ, ਜੈਕਟਾਂ ਇਹਨਾਂ ਦੇ ਵੀ ਵਧੀਆ ਹੋਣਾ ਮੈਨੂੰ।
ਨਾਮ ਆ ਅਗਲਿਆਂ ਦਾ ਵੁੱਡਲੈਂਡ।
ਕਿੱਦਾਂ ਪੁੱਛੇ, ਉਹ ਠੀਕ ਹੈ।
ਭਾਜੀ, ਫਰ ਵਾਲੀ ਜੈਕਟ ਚਾਹੀਦੀ। ਗੋਲੇ, ਆਹ ਦੇਖ ਤਾਂ ਓਏ, ਆਹ ਤਾਂ ਬੜੇ ਪਤੰਗ ਦੀ ਬਣਾਈ ਆ ਖਰੇ।
ਇਹ 14,000 ਦੀ ਆ।
ਮੁੜ ਜਾਓ ਉੱਥੋਂ ਹੀ, ਮੁੜ ਜਾਓ ਉੱਥੋਂ ਹੀ। ਹੈਂ? ਪਰ ਏਦਾਂ ਠੰਡ ਨਹੀਂ ਲੱਗਣੀ ਇਹਨਾਂ ਚ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
14,000 ਦੀ ਦੇਖੀ ਇਹਨੇ ਜੈਕਟ। ਆਹ ਦੇਖੋ ਤਾਂ ਫਰ ਵਾਲੀ ਆ ਪਿੱਛੇ।
ਭਾਈ ਤੂੰ ਗਰਮ ਦਿਖਾਲ ਪੂਰੀ, ਜਾਣੀ ਕਿ ਉੱਤੋਂ ਬਾਹਲੀ ਫਲਫੀ ਜਿਹੀ ਨਾ ਹੋਵੇ, ਉਸ ਹਿਸਾਬ ਦਿਖਾਲ। ਕੋਈ ਨਹੀਂ, 14 ਛੱਡ ਕੇ ਯਾਰ, 1400 ਵਾਲੀ ਦਿਖਾਲ ਦੇ, ਆਪਾਂ ਨਹੀਂ ਪਰਵਾਹ ਮੰਨਾਂਗੇ। ਆਹ ਬੀਪੀ ਤੋਂ ਗੋਲੀਆਂ ਆ, ਮੈਂ ਪੰਜ ਖਾ ਲੈਣੀਆਂ ਇਕੱਠੀਆਂ ਹੀ। ਆ ਫੜ ਓਏ।
ਦੇਈ ਜਾਈਂ ਇੱਕ ਇੱਕ ਤੋੜ ਕੇ ਭਾਜੀ ਹੁਣਾਂ ਨوں।
ਥੋੜ੍ਹਾ ਜਿਹਾ ਸਾਈਜ਼ ਜਿੱਦਾਂ ਪਤਲਾ ਦੇਈਂ, ਮੈਂ ਹੁਣ ਤਾਂ ਰੱਜ ਕੇ ਆਇਆ ਖਾ ਖੂ ਕੇ।
ਐਮ ਨਹੀਂ, ਐਲ ਦੇ, ਐਲ।
ਢਿੱਡ ਨਿਕਲਿਆ ਬਾਹਰ ਨੂੰ ਹੁਣ ਤਾਂ।
ਹਾਂ, ਉਹ ਵਾਲੀ ਦੇਖ
ਆਰਟੀਕਲ ਚੈੱਕ ਕਰੀਂ, JC 361। Size ਦੇਖੀਂ ਕਿਹੜਾ।
ਭਲਵਾਨ ਜੀ, ਆਹ ਰੱਖੋ ਜੀ ਆਪਣੇ ਸਿਰ ਤੇ। ਰੁਕ ਜਾ, ਰੁਕ ਜਾ, ਰੁਕ ਜਾ। ਇਹ ਜੂਠੇ ਹੱਥ ਨਹੀਂ ਲਾਉਣੇ ਇਹਨੂੰ। ਏਦਾਂ ਹੀ ਰੱਖ ਲੈ ਇਹਨੂੰ। ਅੱਛਾ।
ਲੈ।
ਸਾਈਜ਼ ਨਹੀਂ ਹੋਣਾ ਭਾਜੀ ਇਹਦੇ ਚ।
ਸਾਈਜ਼ ਹੈ ਨਹੀਂ।
ਮੇਰਾ ਵੀਰ।
ਹੈਂ?
ਬਣਵਾ ਦਿਓ।
ਦਰਜੀ ਥੱਲੇ ਹੀ ਬੈਠਾ ਭਾਜੀ। ਫਰ ਵਾਲੀ ਆ ਹੈਗੀ, ਓਦਾਂ ਫਰ ਹੀ ਸੀਗੀ ਭਾਜੀ, ਸਾਰੇ ਵਿੱਚ ਵੀ ਫਰ ਆ।
ਅੰਦਰ ਫਲੀਸ ਲੱਗੀ ਹੋਈ।
ਹੈਂ?
ਲੱਗੀ ਹੋਈ ਅੰਦਰ ਇਹਦੇ।
ਫਰ। ਗੋਲੇ, ਤੂੰ ਦੇਖ ਤਾਂ ਪਾ ਕੇ ਤੇਰੇ ਆਉਂਦੀ।
ਮੈਂ ਨਹੀਂ ਕਰਨਾ।
ਆਹ ਕਿੱਦਾਂ ਉਸਤਾਦ?
ਇਹ ਵੀ ਦੇਖ ਸਕਦੇ ਹੋ, ਇਹ ਵੀ ਵਾਰਮ ਦੇ ਵਿੱਚ।
ਆਹ ਤੇ ਪਿੰਦੇ ਜਿਹੜੀ ਤੂੰ ਲੱਭਦਾ।
ਆ ਲਿਖਿਆ ਕੀ ਇੱਥੇ ਕੁਛ?
ਇੱਥੇ ਲਿਖਿਆ ਤੁਸੀਂ ਨਾ ਲਓ।
ਹੈਂ?
ਤੁਹਾਡੇ ਵੱਸੋਂ ਬਾਹਰ ਹੈ, ਤੁਸੀਂ ਨਾ ਲਓ।
ਨਾ ਲਓ ਕਹਿੰਦੇ। ਕਿੱਦਾਂ, ਆਈ ਨਹੀਂ ਭਾਜੀ ਪਸੰਦ?
ਉਹ ਕਹਿੰਦਾ ਮੰਗਾ ਦੇਵਾਂਗੇ।
ਹਾਂ, ਦੇਖ ਲਓ ਪਾ ਕੇ ਉਦਾਂ ਸਾਈਜ਼ ਸੂਜ।
ਲਾਹ ਤਾਂ ਭਾਜੀ ਮਾੜੀ ਜਿਹੀ, ਇਹਨੂੰ ਖੋਲ ਪਹਿਲਾਂ ਇਹਨੂੰ। ਇਹ ਛੋਟੀ ਆ ਨਾ। ਆਹ ਸਾਈਜ਼ ਸੇਮ ਹੀ ਆ। ਆਹ ਤਾਂ ਇਦੋਂ ਵੀ ਛੋਟਾ।
ਆਹ ਸਮੋਲ ਆ।
ਆਹ ਬੁੱਧੂ ਦੇ ਪੱਟ 'ਚ ਫਸਾ ਕੇ ਦੇਖ ਲਈਏ।
ਕਿਹੜੀ ਆ ਵਾਲੀ?
ਪਸੀਨਾ ਆਉਂਦਾ ਪੱਟ ਨੂੰ।
ਫੇਰ ਸਮਝ ਲਾਂਗੇ ਗਰਮ ਆ।
ਮਾੜੀ ਜਿਹੀ।
ਸਾਈਜ਼ ਆਣਾ ਨਹੀਂ।
ਮਾੜੇ ਜਿਹੇ ਬਾਹਾਂ ਬੂਹਾਂ 'ਚ ਫਸਾ ਕੇ ਤੇ ਦਿਖਾ ਦੇ। ਤੁਹਾਡੇ ਤਾਂ ਉਦਾਂ ਹੀ ਅੰਦਰ ਸੇਕ ਬਹੁਤ ਆਉਂਦਾ, ਜੈਕਟ ਦੀ ਲੋੜ ਹੀ ਨਹੀਂ ਮੈਨੂੰ ਲੱਗਦਾ ਵੀ ਲਾਹੁਣੀ ਪੈਣੀ ਆ।
ਇਹ ਕੀ ਹੀਟਰ ਲਾਈ ਆ ਭਾਜੀ? ਇੰਨਾ ਕਾਹਤੇ ਗਰਮ ਹੋਇਆ?
ਭਲਵਾਨ ਜੀ, ਆ ਲਿਆ ਇਹਨੂੰ, ਉਹ ਟਾਈਟ ਮਾੜੀ ਜਿਹੀ ਚੈੱਕ ਹੀ ਕਰਨੀ ਆ।
ਸੋਹਣੀ ਆ।
ਆਏ।
ਪੈਸੇ ਵੀ ਸੋਹਣੇ ਆ।
ਮਾੜਾ ਜਿਹਾ
ਆ ਪਿੱਛੋਂ ਦੇਖ ਖਰੀ ਆ, ਨਵਾਂ ਹੀ ਡਿਜ਼ਾਈਨ ਆ ਉਹਦੇ। ਆਏ ਹਾਏ, ਇਹਨੇ ਗੰਦ ਪਾਤਾ। ਆ ਦੇ, ਆਏ ਹਾਏ, ਆਏ ਹਾਏ। ਭਾਜੀ, ਰੂਮ ਸਪਰੇ ਹੈਗੀ, ਰੂਮ ਸਪਰੇ?
ਬੁੱਧੂ ਨੇ ਮੌਕ ਮਾਰਤੀ।
ਬੁੱਧੂ ਹੁਣੀ ਲੀਕ ਹੋ ਗਏ ਭਾਜੀ।
ਬੁੱਧੂ ਹੁਣੀ ਲੀਕ ਹੋ ਗਏ।
ਆਹ ਕੀ ਕੀਤਾ ਬੁੱਧੂ? ਆਹ ਕੀ ਕਰਤਾ? ਸਪਰਿੰਗ ਰੋਲ, ਹੋਰ ਪਤਾ ਨਹੀਂ ਕੀ ਕੀ ਖਾਧੇ ਆ।
ਚਿਕਨ, ਚਟਨੀ, ਮੂਲੀਆਂ।
ਹੋਰ ਇਹ ਤਾਂ ਬੁੱਧੂ ਦਹੀਂ ਵਾਲੇ ਲਿਫਾਫੇ ਖਾਧੇ ਲੱਗਦੇ ਓਏ।
ਸਹੀ ਗੱਲ ਆ।
ਹੋਰ ਬੁੱਧੂ ਭਾਜੀ, ਤੈਨੂੰ ਯਾਰ ਨੌਕਰੀ ਪਿਆਰੀ ਆ, ਜਾਨ ਦਾ ਤੈਨੂੰ ਕੋਈ ਨਹੀਂ ਹੈਗਾ ਖਤਰਾ।
ਆਏ ਆਏ। ਮਾੜੀ ਜਿਹੀ ਤੀਲੀ ਨਾ ਬਾਲ ਦੇ, ਜੈਕਟਾਂ ਸਮੇਤ ਹੀ ਸਾਰਾ ਸਵਾਹ ਹੋ ਜਾਣਾ ਇੱਥੇ।
ਹੋਰ ਇਹਨਾਂ ਦਾ ਤਾਂ ਕਲੇਮ ਹੀ ਨਹੀਂ ਮਿਲਣਾ ਜਿੱਦਾਂ ਦਾ ਬੁੱਧੂ ਆ।
ਨੀ ਮੇਰਾ ਆਇਆ ਅੰਨ ਪਾੜਨਾ।
ਚੱਲ ਖਾਣ ਨਹੀਂ ਦੇਣਾ ਤੂੰ ਏਦਾਂ, ਜਿੱਦਾਂ ਖਾਣ ਨਹੀਂ ਦੇਣਾ, ਏਦਾਂ ਰੋਕਣਾ ਤੂੰ। ਨਹੀਂ ਨਹੀਂ, ਏਦਾਂ ਹੱਥ ਪਿੱਛੇ ਕਰਨਾ ਏਦਾਂ, ਹੌਲੀ ਹੌਲੀ, ਹੌਲੀ ਹੌਲੀ। ਹਾਂ, ਏਦਾਂ। ਚੱਲ, ਸੱਤ ਵਾਰੀ, ਸੱਤ ਵਾਰੀ।
ਤੂੰ ਹੱਥ ਰੋਕਣਾ। ਇਹਨੇ ਮੈਨੂੰ ਲੱਗਦਾ ਸੱਤਵੀਂ ਵਾਰੀ ਮੇਰਾ ਗੁੱਟ ਮੂੰਹ 'ਚ ਪਾ ਲਿਆ।
ਨਹੀਂ, ਗਾਣਾ ਗਾ ਕੇ, ਗਾਣਾ ਗਾ ਕੇ।
ਵੇ ਤੂੰ ਤਾਂ ਖਾ ਕੇ ਪਾਟ ਜਾ।
ਅੱਗੇ ਨੂੰ ਹੋ ਥੋੜ੍ਹਾ, ਅੱਗੇ ਨੂੰ, ਅੰਦਰ ਨੂੰ ਵਾੜੀਏ।
ਹੱਥ ਰੋਕ। ਮੈਨੂੰ ਲੱਗਦਾ ਤੂੰ ਨਾ ਤੈਨੂੰ ਮੈਂ ਚੌਥੀ ਵਾਰੀ ਨਾ ਦੇ ਤਾਂ ਇਹਨੇ ਰੇਸ਼ਾ ਵਿੱਚ ਸੁੱਟ ਦੇਣੀ।
ਚੱਲ ਨਹੀਂ, ਗਾਣਾ ਗਾ ਕੇ, ਗਾਣਾ ਗਾ ਕੇ।
ਬਸ ਭਲਵਾਨ ਖਾ ਲਾ।
ਚਲੋ ਭਲਵਾਨ ਜੀ।
ਚਲੋ।
ਕਰੋ ਉਦਘਾਟਨ, ਆ ਜਾਓ ਅੰਦਰ ਨੂੰ, ਅੰਦਰ ਨੂੰ ਆ ਜਾਓ, ਕਰ ਦੋ ਉਦਘਾਟਨ।
ਨਹੀਂ, ਨਹੀਂ, ਆਹ ਜਿਹੜਾ ਸਪਰਿੰਗ ਰੋਲ ਸਾਫ਼ ਕਰਕੇ ਖਾ। ਸਹੀ ਹੈ, ਬਸ।
ਪੂਰੇ ਆ ਜਾ, ਮਾੜਾ ਜਿਹਾ, ਮਾੜਾ ਮਾੜਾ ਕਰੰਟ ਪੈਣਾ ਇਹਨਾਂ, ਹੋਰ ਨਹੀਂ ਕੁਛ ਹੋਣਾ। ਮਾੜਾ ਮਾੜਾ ਕਰੰਟ। ਦੇਖਦਾ ਕਰਦਾ ਹੁਣ, ਆਹ ਦੇ, ਓਏ ਦੇਖੀਂ ਓਏ। ਓ ਨਹੀਂ ਨਹੀਂ, ਹੌਲੀ, ਓਏ ਹੌਲੀ, ਓਏ ਹੌਲੀ, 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 ਹੌਲੀ। ਓਏ, ਆਹ ਦੇ ਤੇ ਕੁਛ ਨਹੀਂ ਹੁੰਦਾ। ਆਹ ਦੇ ਏਦਾਂ, ਆਹ ਦੇ।
ਓ ਯਾਰ, ਮੇਰਾ ਹਾਰਟ ਦਾ ਮੈਂ
ਨਹੀਂ, ਨਹੀਂ। ਇਹ ਤਾਂ ਗੱਪਾਂ ਛੱਡੀ ਜਾਂਦਾ। ਆਹ ਦੇ ਇੱਧਰ ਆ, ਆਹ ਦੇ ਇੱਧਰ ਨੂੰ ਆ ਤਾਂ ਸਹੀ। ਆਹ ਤੇ ਵਾਈਬ੍ਰੇਸ਼ਨ ਹੀ ਆ ਇਹ। ਨਹੀਂ, ਕੁਛ ਨਹੀਂ ਹੋਣਾ, ਇੱਧਰ ਆ। ਨਹੀਂ, ਗੱਪਾਂ ਛੱਡੀ ਜਾਂਦਾ। ਪੂਰੇ ਹੁਣੀਂ ਆਪਣੇ ਹੱਥਾਂ ਨਾਲ ਆਪ ਲਾਉਣਗੇ। ਪਿੱਛੇ ਲਾ, ਪਿੱਛੇ ਇਹਨੂੰ ਤੂੰ ਢੂਈ ਤੇ, ਢੂਈ ਤੇ, ਢੂਈ ਤੇ ਲਾ ਦਾ। ਗਾਂਹ ਨੂੰ ਆ ਜਾ, ਗਾਂਹ ਨੂੰ ਆ ਜਾ, ਗਾਂਹ ਨੂੰ, ਗਾਂਹ ਨੂੰ। ਹੈਂ? ਓ ਨਹੀਂ, ਨਹੀਂ, ਆ ਜਾ, ਉਹ ਸਿੱਟੀਂ ਨਾ ਥੱਲੇ। ਓ ਨਹੀਂ, ਨਹੀਂ, ਉਹ ਨਹੀਂ। ਆਹ ਦੇਖ ਤਾਂ ਸਹੀ, ਫੜ ਗੋਲੇ ਨੂੰ, ਫੜ ਮਾੜਾ ਜਿਹਾ। ਇਹਨੂੰ ਫੜ ਤਾਂ ਸਹੀ। ਆਹ ਦੇ ਐਨ ਘੱਟ ਹੀ, ਆਪ ਹੀ ਲਾ ਲਾ। ਘੱਟ ਹੀ ਆ, ਘੱਟ ਹੀ ਆ, ਦੇਖ ਤਾਂ। ਲਾ ਕੇ ਤਾਂ ਦੇਖ ਕੀ ਹੁੰਦਾ। ਨਹੀਂ, ਕਹਿੰਦਾ ਰਗੜੀਂ ਨਾ, ਰਗੜੀਂ ਨਾ, ਓਏ ਦੇਖ ਤਾਂ ਸਹੀ ਮਾੜਾ ਜਿਹਾ। ਓਏ ਫੜ ਤਾਂ ਸਹੀ ਮਾੜਾ ਜਿਹਾ, 2 ਮਿੰਟ। ਦੇਖ, ਹੌਲੀ, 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 ਹੌਲੀ ਕਰ। ਆਪ ਹੀ, ਆਪ ਹੀ, ਆਪ ਹੀ ਲਾ ਲੈਣ ਦੇ, ਚੱਲ ਉਹਨੂੰ। ਚੱਲ, ਚੱਲ, ਆਪ ਹੀ, ਆਪ ਹੀ। ਓਏ ਘੱਟ ਹੀ ਆ ਇਹ। ਕਰ, ਕੁਛ ਨਹੀਂ, ਚੱਲ ਆਪ ਹੀ ਦੇਖਦਾ ਕਰਕੇ। ਚੱਲ ਠੀਕ ਆ, ਦੇਖਦਾ। ਮਸਾਜ ਬਾ ਵਧੀਆ ਹੋਣ ਨੂੰ। ਨਹੀਂ, ਆਹ ਤੇ ਕੀ ਕਰਨ ਡਿਆ ਇੱਧਰ।
ਬਸ ਸਹੀ ਆ, ਹਾਂ, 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 ਮਜ਼ਾ ਹੀ ਬੜਾ ਆਉਂਦਾ।
ਕਿੱਦਾਂ? ਕੀ ਕਹਿੰਦਾ?
ਮੜਾ
ਮਾੜਾ ਜਿਹਾ ਇਹਨੂੰ 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ। ਆ ਜਾ ਪੂਰੇ, ਇੱਕ ਵਾਰੀ, ਇੱਕ ਵਾਰੀ ਲਾਉਣਾ।
ਯਾਰ ਦੇਖ ਲੈ ਯਾਰ, ਮੰਨਿਆ।
ਛੱਡ ਤਾਂ ਦੇ, ਛੱਡ ਦੇ ਮਾੜਾ ਜਿਹਾ। ਆਹ ਦੇ, ਆਹ ਦੇ।
ਕੱਢ ਇਹਨੂੰ ਬਾਹਰ ਇਹਨੂੰ।
ਕੀ ਹੋ ਗਿਆ ਪੂਰੇ? ਪੂਰੇ ਭਾਜੀ ਨਹੀਂ।
ਭਾਈ ਕੋਈ ਨਹੀਂ।
ਪੂਰੇ, ਪੂਰੇ ਭਾਜੀ, ਪੂਰੇ ਇੱਧਰ ਆਓ, ਪੂਰੇ ਭਾਜੀ ਅੰਦਰ ਆਓ, ਅੰਦਰ ਆ ਜਾਓ। ਪਹਿਲੀ ਵਾਰੀ ਗੱਲ ਆ, ਬੰਦ ਕਰੋ ਕੁੰਡਾ, ਬੰਦ ਕਰੀਂ ਕੁੰਡਾ। ਪੂਰੇ ਭਾਜੀ ਹੈਲੋ ਕਰੋ, ਹੈਲੋ, ਹੈਲੋ ਕਰੋ ਪੂਰੇ ਭਾਜੀ ਨਾਲ, ਹੈਲੋ, ਹੈਲੋ, ਜੱਫੀ ਪਾ ਕੇ ਮਿਲੋ।
ਆ ਬਦਮਾਸ਼ੀ ਭਾਰੀ ਪੈ ਗਈ ਪੂਰੇ।
ਪੂਰੇ ਕੀ ਹੋਇਆ? ਬੜੇ ਲਲਕਾਰੇ ਮਾਰਦਾ ਹੁੰਦਾ ਸੀ।
ਕੀ ਹੋਇਆ?
ਉਹ ਟੋਪੀ ਤੇ ਚੱਕ ਲੈਣ ਆਇਆ ਤੇ ਤੇਰੇ ਘਰੇ ਆ ਗਿਆ, ਤੂੰ ਘਰੇ ਆ।
ਪੂਰਾ ਜੀ, ਮਸਲਾ ਹੱਲ ਕਰਾਓ, ਚੋਰੀ ਦਾ ਮੋਬਾਈਲ ਲੈ ਲਿਆ ਸੀ ਮੁੰਡਿਆਂ ਨੇ ਤੇ ਪੁਲਿਸ ਇਹਨਾਂ ਨੂੰ ਚੱਕਣ ਆ ਗਈ ਸੀ। ਕੋਈ ਹੈਗਾ ਵਾਕਫ?
ਕੱਢ ਕੇ ਮੈਂ ਬੈਠਾ ਨਹੀਂ, ਇਹਨਾਂ ਨੇ ਕਾਹਤੇ ਲਿਆ?
ਤੇ ਵਾਕਫ ਹੈਗਾ ਕੋਈ ਤੁਹਾਡਾ? ਹੁਣ ਕਰਾਓ ਗੱਲ।
ਸਾਰੇ ਵਾਕਫ ਆ ਇਹਨੂੰ ਭੈਣ ਨੂੰ।
ਗੋਲੇ ਕੇ ਘਰ ਪਹੁੰਚੇ ਆ ਭੂਰਾ ਜੀ ਹੁਣੀ। ਕਿੱਦਾਂ ਭੂਰਾ ਜੀ?
ਹਾਂ।
ਹਾਂ।
ਇਹ ਦੇਖ ਕਿੱਦਾਂ।
ਗਾਣਾ, ਗਾਣਾ, ਗਾਣਾ। ਅੱਜ ਇੱਥੇ ਸੌਣਾ। ਉੱਠ ਭੂਰਿਆ ਓਏ, ਗਾਣਾ ਤਾਂ ਸੁਣਾ ਦੇ ਕੋਈ।
ਜ਼ਿੰਦਗੀ ਦੇ ਰਸਤੇ।
ਉਦਾਂ ਤਾਂ ਬੜਾ ਕਹੰਦਾ سی ਮੈਂ ਏਦਾਂ ਮੇਰੀ ਕੱਟ ਦੇ, ਮੇਰੀ ਏਦਾਂ ਕੱਟ ਦੇ।
ਹੁਣ ਮਿੰਨਤਾਂ ਪਾਉਣ ਡਿਆ।
ਡਿਆ ਮੈਂ, ਮੈਨੂੰ ਸੌਂ ਲੈਣ ਦੇ।
ਰਜਾਈ।
ਯਾਰਾਂ ਦੀਆਂ ਯਾਰੀਆਂ, ਦੋਸਤਾਂ ਦੀਆਂ ਗਰਦਾਰੀਆਂ।
ਖਾਨ ਸਾਹਿਬ ਦੇ, ਖਾਨ ਸਾਹਿਬ।
ਨਹੀਂ, ਨੀਟੂ ਸ਼ਟਰਾਂ ਵਾਲੇ ਦਾ ਨਵਾਂ ਗਾਣਾ ਆਇਆ ਵਾ, ਤੂੰ ਵੀ ਕੱਢ ਕੋਈ ਗਾਣਾ, ਮੁਕਾਬਲਾ ਦੇ ਤੂੰ ਉਹਨੂੰ ਮੁਕਾਬਲਾ। ਗਾਲ ਨਹੀਂ ਕੱਢਣੀ, ਓਦਾਂ ਮੁਕਾਬਲਾ ਕਰ ਤੂੰ ਉਹਨਾਂ।
ਰਿਮ ਝਿਮ ਰਿਮ ਝਿਮ
ਪੈਂਦੀਆਂ ਕਣੀਆਂ, ਜਾਨ ਤੇਰੀ ਤੇ ਬਣੀਆਂ।
ਸੱਜਣਾ
ਆ ਜਾ, ਹਾਏ ਹਾਏ ਹਾਏ, ਮੈਨੂੰ ਸਾਹ ਨਹੀਂ ਆਉਂਦਾ।
ਆ ਕੀ ਮਿਰਗੀ ਪੈ ਗਈ?
ਹਾਏ ਓਏ ਆ ਜਾ।
ਇਹ ਨਹੀਂ, ਹੁਣ ਇੰਗਲਿਸ਼ ਚ ਆਹੀ ਗਾਣਾ ਹੋ ਜਵੇ। ਟਰਾਂਸਲੇਟ ਕਰੂਗੇ ਪੂਰੇ ਹੁਣੀ। ਹੈਲੋ ਦੇ ਹੀ ਕਰੋ, ਟਰਾਂਸਲੇਟ ਕਰੋ ਕਿੱਦਾਂ?
ਚੈੱਕ ਤਾਂ ਯੂਟਿਊਬ ਤੇ ਭੂਰੇ ਨੇ ਡਾਂਸ ਆ, ਸਾਡਾ ਮੋਟਾ ਭਾਈ ਬੈਠਾ। I love you.
ਮੋਟਾ ਭਾਜੀ।
ਇਹ ਵੀ ਬੜਾ ਖਾਂਦਾ ਪੀਂਦਾ ਯਾਰ।
ਇਹ ਕਹਿੰਦਾ ਮੈਂ ਪਤਲਾ ਹੋ ਗਿਆ ਵਾਂ।
ਉਹ ਇਹਨੂੰ ਪਤਲਾ ਕਰਾਂਗੇ।
ਨਹੀਂ ਹੋਇਆ ਨਹੀਂ ਹਜੇ, ਦੇਖ ਤਾਂ ਓਦਾਂ ਘਟਿਆ ਭਰਪੂਰ।
ਭਰਾ ਘਰ ਆ ਗਿਆ ਯਾਰ, ਰੋਟੀ ਵੀ ਨਹੀਂ ਪੁੱਛ ਸਕਦਾ।
ਰੋਟੀ ਤਾਂ ਆਪ ਨੂੰ ਨਹੀਂ ਜੁੜਦੀ, ਉਹਨਾਂ ਨੂੰ ਕਿਹਨੂੰ ਪੁੱਛਣ ਡਿਆ ਤੂੰ?
ਤੇਰੇ ਘਰ।
ਸਬਜ਼ੀ ਲਿਆਏ ਆ।
ਸਬਜ਼ੀ ਲੈ ਕੇ ਆਇਆ, ਸਿੱਟਣ ਚੱਲਾ ਸੀ ਪਸ਼ੂਆਂ ਦੇ ਮੂਹਰੇ, ਮੈਂ ਕਿਹਾ ਦੱਸ ਕਮਲਾ ਨਾ ਹੋਵੇ ਤਾਂ। ਯਾਰ ਤੁਸੀਂ ਇੰਨਾ ਕੁ ਤਾਂ ਸੋਚ ਲਿਆ ਕਰੋ, ਆਂਢ ਗੁਆਂਢ ਤਾਂ ਤੂੰ ਬਾਹਰ ਸਿੱਟਿਆ ਹੋਣੇ ਜਾ ਕੇ।
ਹੋਰ।
ਉਹ ਯਾਰ ਮੈਂ ਕਿਹਾ ਚੱਲ ਸਿੱਟੇ ਹੋਣੇ, ਮੈਂ ਕਿਹਾ ਚਲੋ ਭੋਲਾ ਕਹਿੰਦਾ।
ਇੱਧਰ ਤਾਂ ਮਾਮਾ ਜਿਹੜੀ ਅੰਬ ਵਾਲੀ ਗੀਟੀ ਹੁੰਦੀ ਆ, ਉੱਤੇ ਬੁਰਕੀਆਂ ਮਾਰ ਮਾਰ ਉਹਦੇ ਵੀ ਛਾਲੇ ਪਾਏ ਪਏ ਇਹਨਾਂ ਨੇ।
ਘਰ ਦਾ ਭੁੱਖਾ ਖੇਤੇ?
ਅੰਬ ਦੇ ਅਚਾਰ ਦੀ ਗੀਟੀ ਤੇ। ਹਾਂ। ਬੁਰਕੀਆਂ ਘਸਾ ਘਸਾ ਛਾਲੇ ਪਾਏ ਪਏ, ਤੱਤੀ ਇੰਨੀ ਕਰ ਦਿੰਦੇ ਆ।
ਤੂੰ ਏਦਾਂ ਕਰ, ਹੁਣ ਗਲੀ ਵਾਲਿਆਂ ਨੂੰ ਮਾੜਾ ਜਿਹਾ ਹੋਕਾ ਦੇ ਆ, ਪ੍ਰੋਟੀਨ ਦਾ ਲੰਗਰ ਲੱਗਣ ਲੱਗਾ, ਤੂੰ ਸਕੂਪ ਸਕੂਪ ਜਿਹਨੇ ਪੀਣਾ ਵਾ।
ਆਲੂ ਲੋ, ਗੋਭੀ ਲੋ।
ਨਹੀਂ, ਜਾਂ ਤੇ ਬੁੜੀਆਂ ਨੂੰ ਕਹਿ ਚਮਚੇ ਹੱਥ ਤਲੀ ਤੇ ਪਵਾ ਕੇ ਲੈ ਜਾਓ ਚਮਚੇ ਚਮਚਾ।
ਸ਼ੇਕਰ ਕਹਾਂ ਪਰ ਹੈ?
ਸ਼ੇਕਰ ਕਿੱਥੇ ਦੇਖੋ ਤਾਂ ਭਾਜੀ। ਹੈ ਨਹੀਂ ਕਹਿੰਦਾ।
ਕੀ ਹੈ ਨਹੀਂ?
ਸ਼ੇਕਰ। ਪ੍ਰੋਟੀਨ ਦੇਖੋ ਹੈਗਾ, ਹੱਥ ਨਾਲ ਹੀ ਸੱਟ ਲੈਣਾ ਤਾਂ ਅਸੀਂ। ਹੈਗਾ?
ਥੋੜਾ ਸਵਾਦ ਵੀ ਬਹੁਤ ਆ।
ਇਹ?
ਅੱਜ ਤਾਂ ਚਾਰ ਚਮਚੇ ਪੀਣੇ ਆ, ਕੱਲ੍ਹ ਵੀ ਨਹੀਂ ਪੀ ਹੋਇਆ।
ਲਓ ਜੀ, ਕੀ ਦੇਖਦੇ ਭਾਜੀ?
ਪਹਿਲਾਂ ਮਲਟੀ ਵਿਟਾਮਿਨ।
ਹਾਂ, ਇਹ ਖਾਧੇ ਜਾਣ। ਡੇਟ ਡੂਟ ਨਾ ਲੰਘੀ ਹੋਵੇ, ਦੇਖੋ ਤਾਂ।
ਗੋਲੇ ਨੂੰ ਕੋਈ ਸਾਫ਼ ਵੀ ਕਰ ਲਿਆ ਕਰੋ ਡੱਬੇ। ਆਹ ਨੈਪਕਿਨ ਕਿਹਨਾਂ ਦੇ ਚੱਕ ਕੇ ਲਿਆਂਦੇ ਗੰਦੇ? ਕਿਤੇ ਏਦਾਂ ਹੀ ਭੋਗ ਤੋਂ ਚੱਕ ਕੇ ਕਿਸੇ ਦੇ ਜੇਬ ਚ ਪਾ ਲਿਆ ਆ।
ਭੋਗ ਭੋਗ ਦੇ।
ਹੋਰ ਕੀ।
ਆਹ ਬਣਾਇਆ ਕੀ ਪਿਆ?
ਘਰੇ ਇੱਕ ਖਾਂਦਾ ਹੁੰਦਾ ਮੈਂ ਵੈਸੇ, ਅੱਜ ਦੋ ਖਾਣੇ ਆ।
Multi vitamin?
ਹੋਰ।
ਤੇ ਹੋਰ ਨਾਲ ਕੋਈ ਲਟਰਮ ਪਟਰਮ, ਉਹ ਲੱਡ ਗਈ ਜਾਂਦੇ।
ਮੂੰਹ ਚੋਂ ਡਿੱਗਦੇ, ਮੂੰਹ ਚੋਂ ਓਏ।
ਛੱਡਣੇ ਨਹੀਂ ਇਹ। ਤੂੰ ਨੀਵੀਂ ਨਾ ਚੱਕੀਂ ਬਸ।
ਫਿਲਟਰ ਦੀ ਸਰਵਿਸ کرا ਲਓ, ਆਹ ਸਾਲਾ ਪਾਣੀ ਏਦਾਂ ਲੱਗਦਾ ਤੇ ਮੈਂ ਨਾਲੀ ਚੋਂ ਭਰ ਕੇ ਲਿਆਇਆ ਹੁੰਦਾ। ਉਦਾਂ ਹੀ ਟੰਗਿਆ ਦਿਖਾਵੇ ਲਈ।
ਹੋਰ। ایہناں دا تتا کر کے پی لیا کرو پانی۔
ਇਹ ਵਾਹਿਗੁਰੂ।
ਫੇਰ ਬਿਮਾਰੀਆਂ توں بچ جانا۔
ਮੂਹਰੇ 24 ਚੜ੍ਹਨਾ ਆ। ਸੁੱਖ ਦਾ ਹੀ ਚੜ੍ਹਿਆ। ਆਹ ਸਾਲਾ ਆਟਾ ਮੈਨੂੰ ਤਾਂ ਅੱਜ ਦਾ ਕਣਕ ਦਾ ਹੀ ਪਾ ਕੇ ਰੱਖਿਆ ਲੱਗਦਾ।
دیکھ وی لو سونگھ کے۔ گن نہ ہو جاوے وچ جا کے۔ آہ زیادہ پانی پا لیا میرے حساب نال بھا جی۔
ہیں؟
چمچ گھٹ پینے آ چمچ۔
اوہ نہیں، تینوں ایہہ تاں پہلے پتا نہیں، میرا روز دا کم آ، آہ دیکھیں۔
ہاں۔
ایداں۔
بس، زیادہ نہیں لالچ کرنا تاں۔ بس، آہ لے۔
واہگرو۔
ہاں، چلو جی۔
مالکا، ہو واہگرو۔
لو جی۔ رب توں کہ ہن تاں لمبیاں عمراں بخشے۔
او واہگرو، لے مالکا گولے نوں ہور ترقی دیویں، ایداں پروموشناں کر کے ڈبے لئی جاوے تاں میں پی جاواں۔ پر ایداں مینوں پچاؤن دا تھوڑا جیہا زیادہ بل
بل بخشیں۔ آہ دیکھیو، چون لگ پیا بھا جی۔
چوئی جان دے۔
اوہ دیکھیو تھلے۔
پوچا لا لین گے۔
ہیں؟
ایہہ تاں فیر دہیں دیاں پھٹیاں ہی وج گئیاں وچ۔
ہاں۔ چوندا آ بھا جی ہجے، تھلے ہو جانا، خراب ہو جانا تھلے۔
شیکر نہیں صحیح ہیگا فیر۔ فری دے شیکر کیہڑے سیٹ ہوندے آ؟
ہاں۔
H4U والیاں نے اوداں ہی چکے نال۔
لے، ہجے ہن زیادہ تسیں بھا جی اوورلوڈ کر لیا کم۔
اوورلوڈ نہیں پیندے، شیکر آ صحیح، چوڑی نہیں سیٹ پیندی۔
اودھر دیکھ لو، ہلا کے بولدا ہی نہیں ہیگا۔
ایہدے اوہ بھانجے بھانجیاں آئے آ، اوہناں نوں کہہ نیانے دی، مامے دیاں تلیاں جھسو۔
ایہناں نوں مار ہاک توں۔
پت اوئے، ایدھر ماما تہاڈا بے ہوش پیا، تلیاں جھسو ایہدیاں، لیاؤ سرھوں دا تیل۔
برف برف رکھو ایہدے سرہانے۔
برف دی ہجے نہیں لوڑ پینی، سیال آ۔
ہاں۔ لو جی، ختم کہندے، ختم۔
یار، ایہہ نہیں، اوہ شیکر نہیں صحیح ہیگا ایہدا۔
ہاں، رلدا نہیں پورا، ہے نا؟ دیکھو تاں ٹیسٹ کداں، کیا کہنے آ۔
ایہہ بھلوان ہوندا کتے، ہے نا۔
ہاں۔
اج دھو کے رکھ جانا سی، تھوڑا ہی آ وچ مال۔
اوہ سویرے ہی نکل گیا گراؤنڈ جان دا مارا، پتا اوہنوں دوڑاؤنا۔
گولے۔
آپ تاں میرے خیال نال اک دن نہیں پیتا ہونا ایہنے۔
ایہہ جداں گولے دے بھا دا ایہہ بکرا۔
ہاں۔
گولے نوں ایہہ نہیں پتا وی ایہہ کدوں اوہناں نے آ کے تے جھٹکا جانا۔
ہور ایہہ تاں ایداں کہندے چٹ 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 رکھی جاندا ایہہ بکرے نوں۔
بکرے دی ماں کنا کو چر سکھاں مناؤگی؟
ہاں۔
ایہہ تے اک دن جانا ہی آ۔
ایہناں نے سانبھ کے رکھیا کر، کڈھوگا 4 کو مہینے۔ چمچا چمچا تاں پینا ہوندا ایہناں نے۔
وچ آٹا رلا لئیں اوئے، ودھا لئیں ایہنوں تھوڑا جیہا۔
وادھا کر لئیں نا۔
بھن کے رلا لئیں، کچا وگاڑ کردا۔
ہاں، پنی وانگوں آوے ٹیسٹ۔ کہنا پنی فلیور آ، کہنا پروٹین۔
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੁ ਈ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।